ਜੈਕਾਰਾ ਸਖੀ ਸਰਵਰ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ।
ਰੱਬ ਹੈ ਜਾਂ ਕੁਦਰਤ, ਉਹ ਸਵਾਲ ਜਿਸ ਦੇ ਜਵਾਬ ਲਈ ਤਾਂ ਜਿਸ ਨੂੰ ਜਾਣਨ ਲਈ ਮਨੁੱਖ ਨੂੰ ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਪਵੇਗੀ।
ਸਹੀ ਹੈ।
ਔਰ ਇਸ ਵਿਸ਼ੇ ਉੱਤੇ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀ ਬਹਿਸ ਵੀ ਛਿੜੀ ਰਹਿੰਦੀ।
ਹੂੰ।
ਰੱਬ ਹੈ ਜਾਂ ਕੁਦਰਤ, ਅਗਰ ਕਿਸੇ ਬੰਦੇ ਨੇ ਸਰਲ ਭਾਸ਼ਾ 'ਚ ਜਾਂ ਸਰਲ ਵਿਧੀ ਨਾਲ ਸਮਝਣਾ ਹੋਵੇ ਔਰ ਤਰਕ ਸੰਗਤ ਵਿਗਿਆਨ ਦੇ ਨਾਲ ਸਮਝਣਾ ਹੋਵੇ, ਉਹਦਾ ਇੱਕੋ ਹੀ ਪ੍ਰੋਸੈਸ ਹੈ ਕਿ ਬੰਦਾ ਆਪਣੇ ਅੰਦਰ ਝਾਤੀ ਮਾਰੇ।
ਮੈਂ ਕੀ ਹੈ?
ਭਾਵ ਅਰਥ, ਜਿਹੜਾ ਸਾਡੇ ਸਰੀਰ ਹੈ ਜਾਂ ਜਿਹੜਾ ਸਾਡਾ ਸਰੀਰ ਦਾ ਸਟਰਕਚਰ ਆ ਜਾਂ ਅੰਦਰਲਾ ਬਾਹਰਲਾ, ਇਹਦੇ ਵਿੱਚ ਜਿੰਨੀ ਵੀ ਪ੍ਰਕਿਰਿਆ ਹੋ ਰਹੀ ਹੈ, ਉਹ ਕੁਦਰਤੀ ਵਿਗਿਆਨ ਨਾਲ ਹੋ ਰਹੀ ਹੈ। ਬੋਲ ਸਾਚੇ ਦਰਬਾਰ ਕੀ। ਔਰ ਜਦੋਂ ਅਸੀਂ ਰੱਬ ਦੀ ਹਸਤੀ ਨੂੰ ਮਹਿਸੂਸ ਸਮ ਕਰਨਾ ਸਮਝਣਾ ਹੋਵੇ, ਫਰਜ਼ ਕਰੋ ਸਾਡੇ ਮੂਹਰੇ ਕੁਝ ਇਦਾਂ ਦਾ ਵਾਕਿਆ ਗੁਜ਼ਰ ਜਾਵੇ ਜਿਹਨਾਂ ਸਾਡੇ ਅੰਦਰ ਦੁੱਖ ਔਰ ਰਹਿਮ ਜਾਗ ਜਾਵੇ, ਦੁਖੀ ਹੋਣਾ ਸਾਡੇ ਅੰਦਰ ਰਹਿਮ ਜਾਗੇ, ਤੇ ਸਮਝੋ ਤੁਹਾਡੇ ਅੰਦਰ ਪਰਮਾਤਮਾ ਦੀ ਉਪਸਥਿਤੀ ਹੈ।
ਰਹਿਮ
ਬੋਲ ਸਾਚੇ ਦਰਬਾਰ ਕੀ। ਔਰ ਜੇ ਇਸ ਬੰਦੇ ਅੰਦਰ ਕੋਈ ਰ- ਰੱਬ ਰਹਿਮ ਨਾਲ ਦੀ ਚੀਜ਼ ਨਹੀਂ ਹੈ,
ਦਇਆ ਨਹੀਂ ਹੈ,
ਦਇਆ ਨਹੀਂ ਹੈ, ਤੇ ਉਹਦੇ ਅੰਦਰ ਸਮਝ ਲਓ ਰੱਬ ਨਹੀਂ ਹੈ।
ਹੈ ਨਹੀਂ।
ਇਹ ਸੌਖੇ ਸ਼ਬਦਾਂ 'ਚ ਸਰਲ ਵਿਧੀ ਨਾਲ ਸਮਝਣ ਤੇ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਰੱਬ ਔਰ ਕੁਦਰਤ ਸਾਡੇ ਅੰਦਰ ਹੀ। ਜਦੋਂ ਅਸੀਂ ਪੂਰੇ ਸੰਸਾਰ ਵਿੱਚ, ਬ੍ਰਹਿਮੰਡ ਵਿੱਚ ਝਾਤੀ ਮਾਰਦੇ ਹਾਂ, ਕਿਸੇ ਨੇ ਵੀ ਰੱਬ ਨਹੀਂ ਦੇਖਿਆ, ਕਿਸੇ ਨੇ ਵੀ ਰੱਬ
ਨਹੀਂ ਦੇਖਿਆ।
ਲੇਕਿਨ ਉਸ ਰੱਬ ਜਾਂ ਉਸ ਸਪਿਰਚੁਅਲ ਪਾਵਰ, ਰੂਹਾਨੀ ਪਾਵਰ ਦੁਆਰਾ ਬਣਾਈ ਗਈ ਕੁਦਰਤ ਨੂੰ ਅਸੀਂ ਰੋਜ਼ ਦੇਖਦੇ ਹਾਂ।
ਜੀ।
ਭਾਵ ਅਰਥ, ਜਿੰਨੇ ਵੀ ਦੁਨੀਆ ਤੇ ਬ੍ਰਹਿਮੰਡ ਤੇ ਬਦਲਾਵ ਆਉਂਦੇ, ਮੰਨ ਲਓ ਰਾਤ ਦਿਨ, ਪਤਝੜ, ਮੀਂਹ, ਧੁੱਪ, ਜਿੰਨੀਆਂ ਵੀ ਇਹ ਪ੍ਰਕਿਰਿਆ ਹੋ ਰਹੀਆਂ, ਇਹ ਕੁਦਰਤੀ ਵਿਗਿਆਨ ਦੁਆਰਾ ਹੀ ਹੋ ਰਹੀ।
ਇਹ ਮੰਨਣ ਤੇ ਸਮਝਣ ਵਾਲੀ ਗੱਲ ਹੈ। ਇਸ ਕਰਕੇ ਰੱਬ ਦੀ ਹਸਤੀ ਅਸੀਂ ਉਦੋਂ ਮਹਿਸੂਸ ਕਰਦੇ ਹਾਂ ਜਦੋਂ ਸਾਡੇ ਅੰਦਰ ਰਹਿਮ ਹੋਵੇ, ਦਇਆ ਹੋਵੇ, ਤੇ ਅਸੀਂ ਸਮਝ ਲਓ ਪਰਮਾਤਮਾ ਦੇ ਲਾਗੇ ਹਾਂ। ਤੇ ਜੋ ਅਸੀਂ ਦੁਨੀਆ ਉੱਤੇ ਬਦਲਾਵ ਹੁੰਦੇ ਦੇਖ ਰਹੇ ਹਾਂ, ਉਹ ਸਮਝ ਲਓ ਕੁਦਰਤੀ ਵਿਗਿਆਨ ਦਾ ਹਿੱਸਾ ਹੈ। ਅੱਗ, ਪਾਣੀ, ਹਵਾ, ਇਹ ਉਹ ਬੇਸਿਕ ਚੀਜ਼ਾਂ ਜਿਸ ਤੋਂ ਬਿਨਾਂ ਇਨਸਾਨ ਦੀ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਬੋਲ ਸਾਚੇ ਦਰਬਾਰ ਕੀ।